ਬਾਬਾ, ਮੈਨੂੰ ਇੱਕ ਗੱਲ ਦੱਸ, ਅੱਜ ਤੱਕ ਤੂੰ ਕਿੰਨੇ ਕੁ ਸੱਪ ਫੜ ਲਏ?
ਚੇਲਿਆ, ਝੂਠ ਦੱਸਾਂ ਕਿ ਸਹੀ ਗੱਲ ਦੱਸਾਂ?
ਬਾਬਾ, ਸਹੀ ਗੱਲ ਦੱਸ।
ਚੇਲਿਆ, ਹੁਣ ਤੱਕ ਤੂੰ ਇਹ ਮੰਨ ਲਾ ਵੀ ਅਠਾਰਾਂ ਵੀਹ ਹਜ਼ਾਰ ਸੱਪ ਬਾਬਿਆਂ ਨੇ ਪਕੜ ਲਏ।
ਬਾਬਾ, ਫਿਰ ਸੱਪ ਫੜਦੇ ਕਿਵੇਂ ਹੋ?
ਆਏ ਫੜਦੇ ਆ ਚੇਲਿਆ, ਹੋਰ ਕਿਵੇਂ?
ਬਾਬਾ, ਇਹਨੂੰ ਛੱਡ, ਹੋਰ ਕਿਵੇਂ ਫੜਦਾ ਹੈ?
ਚੇਲਿਆ, ਇਹ ਤਾਂ ਬਾਅਦ ਚ ਫੜਦੇ ਆ, ਗੱਲ ਤਾਂ ਪਹਿਲਾਂ ਅਸੀਂ ਇਹਦੇ ਨਾਲ ਕੀਲਦੇ ਆ ਸੱਪ। ਇਹਦੇ ਨਾਲ ਤਾਂ ਮੈਂ ਚੇਲਿਆ ਬੰਦੇ ਕੀਲਾਂ, ਇਹ ਤਾਂ ਫੇਰ ਵੀ ਸੱਪ ਸਲੂਟੀਆਂ।
ਫਿਰ ਬਾਬਾ, ਮੈਨੂੰ ਵੀ ਵਜਾਣੀ ਸਿਖਾ, ਕਿਵੇਂ ਕੀਲਦਾ ਬੰਦਿਆਂ ਨੂੰ ਸੱਪ ਨੂੰ।
ਕੋਈ ਗੱਲ ਨਹੀਂ ਚੇਲਿਆ, ਕੋਈ ਗੱਲ ਨਹੀਂ ਚੇਲਿਆ, ਤੈਨੂੰ ਵੀ ਸਿਖਾਵਾਂਗੇ ਕਦੇ ਟਾਈਮ ਲੱਗਣ ਦੇ, ਬਾਬੇ ਬਿਜੀ ਬਹੁਤ ਆ ਅੱਜ ਕੱਲ੍ਹ।
ਫਿਰ ਬਾਬਾ, ਚੱਲ ਵਜਾ ਕੇ ਦਿਖਾ ਦੇ।
ਇਹ ਕੋਈ ਗੱਲ ਨਹੀਂ, ਕਦੇ ਫੇਰ ਵਜਾ ਕੇ ਦਿਖਾਵਾਂਗੇ ਚੇਲਿਆ, ਕੋਈ ਗੱਲ ਨਹੀਂ, ਆਉਣ ਦੇ ਟਾਈਮ ਕਦੇ।
ਬਾਬਾ, ਥੋੜੀ ਜਿਹੀ ਵਜਾ ਕੇ ਦਿਖਾ ਦੇ ਫਿਰ।
ਚੇਲਿਆ, ਜੇ ਤੂੰ ਬਾਹਲਾ ਕਹਿਣਾ ਤਾਂ ਅੱਜ ਵਜਾ ਕੇ ਵੇਖ ਲੈਨੀ ਐ, ਇੱਕ ਮਿੰਟ ਖੜ ਜਾ।
ਬਾਬਾ, ਐਵੇਂ ਤਾਂ ਨਹੀਂ ਵੱਜਦੀ ਏ।
ਚੇਲਿਆ, ਆਏਂ ਬੀਣ ਵੱਜਦੀ ਆ ਇਹ, ਆਏਂ ਨਹੀਂ ਤੈਨੂੰ, ਤੂੰ ਤਾਂ ਬੀਣ ਵੱਜਦੀ ਦੇਖੀ ਨਹੀਂ, ਸਹੀ ਬੀਣ ਦੀ ਜਿਹੜੀ ਧੁਨ ਹੈ।
ਬਾਬਾ, ਮੈਥੋਂ ਤਾਂ ਨਹੀਂ ਵੱਜਦੀ ਏ।
ਤੇ ਤੂੰ ਨਹੀਂ ਵਜਾ ਸਕਦਾ ਚੇਲਿਆ, ਤੇਰੇ ਵੱਸ ਦੀ ਗੱਲ ਨਹੀਂ। ਬਾਬਿਆਂ ਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਬੀਨ ਨੂੰ, ਤਾਂ ਇਹ ਐਡੀ ਸੁਰੀਲੀ ਬੀਣ ਵੱਜਣ ਲੱਗੀ ਆ।
ਫਿਰ ਬਾਬਾ, ਮੈਨੂੰ ਵੀ ਸਿਖਾ ਦੇ।
ਨਹੀਂ ਇਹ ਚੇਲਿਆ ਦੇਖ, ਬਾਬਿਆਂ ਨੂੰ ਇੰਨਾ ਟਾਈਮ ਹੋ ਗਿਆ, ਇੰਨੇ ਟਾਈਮ 'ਚ ਸਿੱਖਿਆ, ਤੂੰ ਚੇਲਿਆ ਕਿਵੇਂ ਦੋ ਚਾਰ ਦਿਨਾਂ ਸਿੱਖ ਲੇਗਾ? ਇਹ ਜਿਹੜੀ ਬੀਣ ਚੇਲਿਆ ਮੈਂ ਵਜਾਉਣਾ ਨਾ, ਪੂਰੇ ਦੁਨੀਆ ਦੇ ਵਿੱਚ ਕੋਈ ਜੋਗੀ ਇਹੋ ਜਿਹੀ ਬੀਣ ਨਹੀਂ ਵਜਾ ਸਕਦਾ। ਮੈਂ ਇੱਕ ਅਲੱਗ ਹੀ ਬੀਣ ਵਜਾਉਣਾ ਜਿਹੜਾ।
ਤਾਂ ਹੀ ਤਾਂ ਬਾਬਾ ਮੈਂ ਤੇਰੇ ਕੋਲ ਆਇਆ।
ਦੇਖਿਆ ਆਵਾਜ਼ ਕਿਵੇਂ ਆਉਂਦੀ ਐ? ਲੱਗਦਾ ਨਾ ਕੋ ਨਹੀਂ ਚੇਲੇ, ਤੇਰੇ ਵੱਸ ਦੀ ਗੱਲ ਨਹੀਂ।
ਬਾਬਾ, ਇਹ ਤਾਂ ਨਹੀਂ ਵੱਜਦੀ ਐਵੇਂ।
ਐ ਲੱਗਦਾ ਨਾ ਜਿਵੇਂ ਕੋਚਰੀ ਦਾ ਗਲ ਪਾਟਿਆ ਹੁੰਦਾ। ਇਹ ਕੋਚਰੀ ਦੀਆਂ ਬਾਜਾਂ ਬਹੁਤ ਕੱਢ ਲੈਣਾ ਮੈਂ ਇਸ ਬੀਣ ਦੇ ਨਾਲ।
ਹਾਂ
ਕੋਈ ਗੱਲ ਨਹੀਂ ਤੈਨੂੰ।
ਬਾਬਾ, ਫਿਰ ਵਾਜਾ ਕੱਢ ਕੇ ਦਿਖਾ ਫਿਰ ਇੱਕ ਦੋ।
ਇਹ ਜਿਹੜਾ ਮੇਰਾ ਉਸਤਾਦ ਸੀ ਨਾ, ਜਿਹਨੇ ਮੈਨੂੰ ਬੀਣ ਸਿਖਾਈ ਹੈ, ਉਹ ਵਿਚਾਰਾ ਗੁਜ਼ਰ ਗਿਆ, ਬਸ ਉਹੀ ਜਾਣਦਾ ਸੀ ਇਹ ਆਵਾਜ਼।
ਫਿਰ ਬਾਬਾ, ਉਸੇ ਦੀ ਵੀਣਾ ਏ?
ਇਹ ਬਸ ਬੀਣ ਤਾਂ ਮੈਂ ਆਪਦੀ ਲੈ ਕੇ ਆਇਆ, ਆਵਾਜ਼ ਜਿਹੜੀ ਸੁਰੀਲੀ ਆਵਾਜ਼ ਆ ਰਹੀ ਹੈ ਇਹ ਆਹਾ। ਕਿਉਂ ਚੇਲਿਆ, ਮੰਨ ਗਿਆ?
ਹਾਂ ਬਾਬਾ, ਮੰਨ ਗਏ।